ਪਾਣੀ ਦੀ ਨਿਕਾਸੀ ਵਾਸਤੇ ਬਣੇ ਹੋਏ ਟੋਭੇ ਵਿੱਚ ਛੇ ਸਾਲਾਂ ਬੱਚੇ ਦੇ ਡੁੱਬਣ ਨਾਲ ਹੋਈ ਮੌਤ। ਖੇਡਦੇ ਹੋਏ ਅਚਾਨਕ ਪੈਰ ਫਿਸਲਣ ਨਾਲ ਵਾਪਰਿਆ ਦਰਦਨਾਕ ਹਾਦਸਾ। ਪਰਿਵਾਰ ਦਾ ਰੋ-ਰੋ ਬੁਰਾ ਹਾਲ, ਮਾਂ-ਬਾਪ ਦਾ ਇਕਲੌਤਾ ਪੁੱਤਰ ਸੀ ਅਰਮਾਨ। ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਲੱਖਾ ਸਿੰਘ ਵਾਲਾ ਹਿਥਾੜ ਵਿਖੇ ਗੁਆਂਢ ਵਿੱਚ ਗੰਦੇ ਪਾਣੀ ਦੀ ਨਿਕਾਸੀ ਵਾਸਤੇ ਬਣੇ ਹੋਏ ਟੋਭੇ ਵਿੱਚ ਡੁੱਬਣ ਨਾਲ ਛੇ ਸਾਲਾਂ ਬੱਚੇ ਦੀ ਦੁਖਦਾਈ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਦਾਦਾ ਬਲਵੰਤ ਸਿੰਘ ਨੇ ਦੱਸਿਆ ਕਿ ਕੱਲ੍ਹ ਉਹ ਆਪਣੇ ਬੱਚੇ ਦੀ ਦਵਾਈ ਲੈਣ ਗਏ, ਘਰ ਆਏ ਤਾਂ ਚਾਹ ਪੀਣ ਲੱਗੇ ਤਾਂ ਉਸ ਦਾ ਛੇ ਸਾਲਾਂ ਦਾ ਪੋਤਰਾ ਅਰਮਾਨ ਘਰ ਨਹੀਂ ਦਿਸਿਆ। ਉਸ ਨੇ ਇੱਧਰ-ਉੱਧਰ ਭਾਲਣ ਦੀ ਕੋਸ਼ਿਸ਼ ਕੀਤੀ। ਕਾਫੀ ਸਮਾਂ ਲੱਭਣ ਤੋਂ ਬਾਅਦ ਸਾਰੇ ਪਰਿਵਾਰਕ ਮੈਂਬਰਾਂ ਨੇ ਲੱਭਣਾ ਸ਼ੁਰੂ ਕੀਤਾ। ਗੁਆਂਢ ਵਿੱਚ ਬਣੇ ਗੰਦੇ ਪਾਣੀ ਦੀ ਨਿਕਾਸੀ ਵਾਲੇ ਟੋਭੇ ਵਿੱਚ ਬੱਚੇ ਦੀ ਲਾਸ਼ ਤੈਰਦੀ ਹੋਈ ਦਿਖਾਈ ਦਿੱਤੀ, ਜਿਸ ਤੋਂ ਬਾਅਦ ਇੱਕਦਮ ਚੀਕ ਚਿਹਾੜਾ ਮਚ ਗਿਆ। ਜਦ ਉਹਨਾਂ ਨੇ ਟੋਏ ਵਿੱਚ ਮ੍ਰਿਤਕ ਬੱਚੇ ਦੀ ਲਾਸ਼ ਕੱਢੀ ਤਾਂ ਪਤਾ ਚੱਲਿਆ ਕਿ ਉਹ ਅਰਮਾਨ ਹੀ ਹੈ। ਮਾਸੂਮ ਬੱਚੇ ਦੀ ਮੌਤ ਦੀ ਮੰਦਭਾਗੀ ਖਬਰ ਫੈਲਣ ਨਾਲ ਇਲਾਕੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ ਤੇ ਪਰਿਵਾਰਕ ਮੈਂਬਰ ਕਾਰਵਾਈ ਦੀ ਮੰਗ ਕਰ ਰਹੇ ਹਨ।
ਉਮਰ ਦਾ ਸੀ ਬੱਚਾ?
ਮੇਰਾ ਪੋਤਰਾ ਜੀ, ਪੰਜ ਸਾਲ ਦੀ ਉਮਰ ਸੀ। ਮੈਂ ਮੰਡੀ ਗਿਆ ਸੀ, ਮੇਰਾ ਛੋਟਾ ਮੁੰਡਾ ਦਾਖਲ ਸੀ। ਆਹ ਤਿੰਨ ਜੀ ਉੱਧਰ ਗਏ। ਮੁੰਡਾ ਉਹ ਗੇਟ ਤੇ ਖੇਡਦਾ ਪਿਆ ਸੀ, ਕਹਿੰਦਾ ਦਾਦੀ ਨੂੰ, ਬੇਬੇ ਮੈਨੂੰ ਨਾਲ ਲਈ ਚੱਲ। ਬੇਬੇ ਨੇ ਮਨਾ ਕਰ ਦਿੱਤਾ, ਪੁੱਤਰ ਮੈਂ ਹੁਣੇ ਤੇਰੇ ਚਾਚੂ ਨੂੰ ਲੈ ਕੇ ਆਣੀ ਆ। ਚਾਰ ਵਜੇ ਤਕਰੀਬਨ ਮੈਂ ਘਰ ਆਇਆ, ਨੋ ਮਰਚਾ ਪਾਈ ਜਾਂਦੀ ਸੀ ਤੇ ਮੈਂ ਆਖਿਆ ਮੇਰਾ ਪੋਤਰਾ ਨਹੀਂ ਦਿਖਦਾ। ਮੈਂ ਪੋਤਰੇ ਲੱਭਦਾ ਲੱਭਦਾ ਹਾਰੀਆਂ ਦੁਕਾਨਾਂ, ਹਾਰਾ ਕਾਰੋਬਾਰ ਮਹੱਲਾ ਹਾਰਾ। ਫਿਰ ਮੈਂ ਵੇਖਾ ਮ- ਗੁਆਂਢ ਮੱਥੇ ਟੋਆ ਹੈਗਾ, ਜੇਸੀਬੀ ਨਾਲ ਨਿਕਲਾ ਹੋਇਆ ਸੀ, ਉਹਨਾਂ ਨੱਪਾ ਨਹੀਂ ਤੇ ਮੈਂ ਟੋਏ ਮਨੇ ਨਿਗਾਹ ਮਾਰੀ ਤੇ ਮੇਰਾ ਪੋਤਰਾ ਤਰਾ ਫਿਰਦਾ ਸੀ। ਮੈਂ ਜੱਫੀ 'ਚ ਲਿਆ, ਮੈਂ ਨੋਹ ਨਾਲ ਬੋਲਿਆ ਵੀ ਮੈਨੂੰ ਮਾਰ ਕੱਤਿਆ ਹੀ ਮੇਰਾ ਪੋਤਰਾ, ਤੂੰ ਲੈ ਤੇ ਬਹਿ ਗਈ, ਤੂੰ ਉਹਦੀ ਕੋਈ ਧਿਆਨ ਨਹੀਂ ਰੱਖਾ ਜੀ।
ਕਿੰਨੀ ਕੁ ਉਮਰ ਦਾ ਸੀਗਾ?
ਛੇਵਾਂ ਹਾਲ ਲੱਗਾ ਹੋਇਆ।
ਇਹ ਕੱਲ੍ਹ ਦੀ ਹੈਗੀ ਏ ਚਾਰ ਦੇ ਅੰਦਰ ਬਾਹਰ।
ਕੀ ਘਟਨਾ ਵਾਪਰੀ?
ਘਟਨਾ ਵੀ ਇਹ ਖੇਤੋਂ ਬਾਹਰੋਂ ਆਇਆ ਬੰਤਾ ਸਿੰਘ ਤੇ ਆ ਤੇ ਵੇਖਣ ਲੱਗ ਪਿਆ ਵੀ ਮੇਰਾ ਪੋਤਰਾ ਇੱਥੇ ਕਿੱਧਰ ਗਿਆ ਹੈ। ਉਹ ਦੂਜੇ ਜੀਆਂ ਨੇ ਆਖਿਆ ਵੀ ਚਾਹ ਚੁ ਪੀਤੀ ਸੀ ਅਜੇ ਹੁਣੇ ਤੇ ਇੱਥੇ ਹੀ ਹੋਵੇਗਾ। ਇਹ ਭਾਲਣ ਲੱਗ ਪਿਆ ਵੀ ਕਿੱਧਰ ਗਿਆ, ਇਹਦੇ ਵੱਲ ਰੱਬ ਵੱਲੋਂ ਕੋਈ ਧਿਆਨ ਆ ਗਿਆ ਵੀ ਕੁਛ ਹੋ ਨਾ ਗਿਆ ਹੋਵੇ। ਇਹ ਆਂਢ ਗੁਆਂਢ ਭਾਲਦਾ ਫਿਰ ਹੈ ਤੇ ਉੱਥੇ ਨਹੀਂ ਮਿਲਿਆ ਤੇ ਮਣੇ ਕੁਟਵਾ ਹੈਗਾ ਸੀ ਉੱਥੇ ਗੁਆਂਢ ਤੇ ਇਹ ਉੱਧਰ ਗਿਆ ਹੈ ਤਾਂ ਉਹ ਉੱਥੇ ਡੁੱਬਿਆ ਪਿਆ ਸੀ ਤੇ ਇਹ ਕਾਰਨ ਹੋਇਆ ਹੈ ਕੱਲ੍ਹ ਦਾ।
ਕਿੰਨੀ ਕੁ ਉਮਰ ਦਾ ਸੀਗਾ?
ਉਮਰ ਪੰਜ ਕੁ ਸਾਲ ਦੀ ਸੀ।
ਅਰਮਾਨ ਸਿੰਘ।
ਕੀ ਗੱਲ ਕੀ ਹੋਈ ਜੀ?
ਟੋਏ 'ਚ ਪਾਣੀ, ਦੁਸ਼ਮਣਾਂ ਨੇ ਟਵਾ ਮਾਰਾ ਬਾਈ, ਉਹ ਨਹੀਂ ਨੱਪਾ ਨੇ। ਮੇਰਾ ਬੱਚਾ ਡੁੱਬ ਤੇ ਮੁੱਕ ਗਿਆ ਏ।
ਕਿੰਨੀ ਕੁ ਉਮਰ ਦਾ? ਬੱਚੇ ਬੱਚੇ ਦਾ ਨਾਂ ਕੀ ਸੀ ਜੀ?
ਰਮਾਨ ਸਿੰਘ।
ਪਿਤਾ ਦਾ ਨਾਂ ਕੀ ਹੈ?
ਗੁਰਜੀਤ ਸਿੰਘ।
ਉਮਰ ਕਿੰਨੀ ਕੁ ਹੈਗੀ ਹੈ?
ਛੇ ਸਾਲਾਂ ਦਾ।
ਇਹ ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ ਚਾਰ ਵਜੇ ਦੀ। ਮੇਰਾ ਪੁੱਤਰ ਨਹੀਂ ਲੱਭਣਾ ਮੈਨੂੰ, ਦੁਸ਼ਮਣਾਂ ਨੇ ਨਹੀਂ ਨੱਪਾ, ਟਵਾ ਨਹੀਂ ਨੱਪਾ ਦੁਸ਼ਮਣਾਂ ਨੇ।
ਮੇਰਾ ਲੜਕਾ ਸੀ ਜੀ, ਛੇ ਕੁ ਸਾਲ ਦੀ ਉਮਰ ਸੀ, ਨਾਮ ਅਰਮਾਨ ਸਿੰਘ ਸੀ।
ਕੀ ਘਟਨਾ ਵਾਪਰੀ?
ਘਟਨਾ ਜੀ, ਅਸੀਂ ਗਏ ਸੀ ਮੰਡੀ ਮੁੰਡੇ ਦੀ ਦਵਾਈ ਲੈਣ। ਘਰੇ ਆਣ ਕੇ ਵੇਖਿਆ ਤਾਂ ਮੁੰਡਾ ਮੇਰਾ ਕ- ਕਾਕਾ ਕਿੱਥੇ ਗਾ ਆਪਣਾ ਅਰਮਾਨ ਕਿੱਥੇ ਗਾ? ਇਹਦਾ ਦਾਦਾ ਕਹਿੰਦਾ ਲੱਭੋ ਆਪਣਾ ਅਰਮਾਨ ਨਹੀਂ ਗਾ ਘਰੇ। ਇਹ ਲੱਭਦੇ ਲੱਭਦੇ ਗਏ ਇੱਧਰ ਆਂਢ ਗੁਆਂਢ ਵੇਖਾ, ਸਾਰੇ ਵੇਖਾ। ਫਿਰ ਇਹਦੇ ਦਾਦਾ ਜੀ ਦੇ ਨਿਗਾਹ ਪਈ ਸਾਹਮਣੇ ਵੇਖਿਆ ਗਾਂਢ ਗੁਆਂਢ ਟੋਇਆ ਖੱਟਾ ਜੀਸੀਬੀ ਨਾਲ, ਉਹਦੇ ਤੇ ਕੋਈ ਟਿੰਗਰ ਵਗੈਰਾ ਨਹੀਂ ਰੱਖੇ, ਛਾਪੇ ਵਗੈਰਾ। ਵੇਖਿਆ ਵਿੱਚ ਆਪਣਾ ਕਾਕਾ ਉੱਤੇ ਆ ਗਿਆ ਸੀ ਅਰਮਾਨ ਸਿੰਘ।
ਰਹਿ ਗਏ।